ਜੇ ਕੋਈ ਪੀੜਤ ਹੈਗਾ ਸਾਹਮਣੇ ਆਵੇ। ਉਹ ਸਰਸੇ ਵਾਲਾ ਟੰਗਿਆ ਕਿ ਨਹੀਂ ਜੀ? ਕੁੜੀਆਂ ਸਾਹਮਣੇ ਆਈਆਂ, ਫਸ ਗਿਆ। ਆ ਬਲਜਿੰਦਰ ਸੀਗਾ ਅਖਾੜੇ ਵਾਲਾ, ਜੇਲ੍ਹ ਕੱਟ ਕੇ ਆਇਆ ਕਿ ਨਹੀਂ ਆਇਆ? ਜਾਣੀ ਅੰਤਰਜਾਮੀ ਬਣਦੇ ਆ, ਕਰਤੂਤਾਂ ਇਹਨਾਂ ਦੀਆਂ ਕਿਹੜੀਆਂ, ਉਹ ਭੱਜਦਾ ਹੈਗਾ ਤੇ ਹੁਣ ਖੜੇ। ਚਲੋ ਜ਼ਮਾਨਤ ਹੋ ਜੂ, ਕੱਲ ਰੱਦ ਹੋ ਗਈ, ਹਾਈ ਕੋਰਟ ਦੇ ਦੂਗਾ, ਜ਼ਮਾਨਤਾਂ ਹੋ ਜਾਂਦੀਆਂ ਹੁੰਦੀਆਂ। ਕਰਾਵੇ ਸਾਡੇ ਤੇ ਪਰਚਾ, ਖੜੇ ਆ ਅਸੀਂ, ਭੱਜਦੇ ਨਹੀਂ। ਲੋਕ ਇਹਨਾਂ ਕੋਲੋਂ ਦੁੱਖ ਤੁੜਾਉਣ ਜਾਂਦੇ ਆ, ਮੁਸੀਬਤਾਂ ਨੂੰ ਟਾਲਣ ਲਈ ਜਾਂਦੇ ਆ। ਇਹਨੂੰ ਆਪ ਨੂੰ ਨਹੀਂ ਸੀ ਪਤਾ ਵੀ ਗਾਂਹ ਮੁਸੀਬਤ ਕਿਹੜੀ ਵੱਡੀ ਆਉਣ ਵਾਲੀ ਹੈ। ਤਲਵੰਡੀ ਖੁਰਦ ਦੇ ਵਿੱਚੋਂ ਇਹਨਾਂ ਨੇ ਅੱਜ ਕਈ ਸਾਲ ਪਹਿਲਾਂ 8-10 ਘਰਾਂ ਦੇ ਮੁੰਡੇ ਚੱਕ ਕੇ ਲਿਜਾ ਕੇ ਕੁਟੀਆਂ 'ਚ ਕੁੱਟੇ ਸੀ। ਦਾਬਾ ਇਹਨਾਂ ਦਾ ਪੂਰਾ ਵਾ। ਜਿਹੜੀ ਵੀ ਲੇਡੀਜ਼ ਹੈਗੀ ਆ ਸਾਡੀ, ਉਹਨਾਂ ਨੂੰ ਅਪੀਲ ਆ ਵੀ ਜੋ ਹੋਣਾ ਸੀਗਾ ਉਹ ਵਾਇਰਲ ਹੋ ਚੁੱਕਿਆ, ਸਾਹਮਣੇ ਆਉਣ, ਅਸੀਂ ਉਹਨਾਂ ਦੇ ਨਾਲ ਖੜਾਂਗੇ, ਹੋਰਾਂ ਦੀਆਂ ਜ਼ਿੰਦਗੀਆਂ ਬਚ ਜਾਣਗੀਆਂ, ਸੱਚ ਝੂਠ ਸਾਹਮਣੇ ਆਊਗਾ।
ਸਾਡੇ ਚੈਨਲ ਨੇ ਉਹਨਾਂ ਦੇ ਡੇਰੇ ਨਾਲ ਵੀ ਸੰਪਰਕ ਕੀਤਾ, ਡੇਰੇ ਦੇ ਵਿੱਚ ਜਾ ਕੇ ਵੀ ਕਵਰੇਜ ਕੀਤੀ। ਉਹ ਕਹਿ ਰਹੇ ਆ ਕਿ ਝੂਠੀ ਵੀਡੀਓ ਬਣਾਈ ਗਈ ਹੈ, ਬਦਨਾਮ ਕਰਨ ਦੀਆਂ ਕੋਸ਼ਿਸ਼ਾਂ। ਕਹਿੰਦੇ ਪਹਿਲਾਂ ਵੀ ਇਹੋ ਜਿਹੀਆਂ ਵੀਡੀਓ ਕਹਿੰਦੇ ਬਣਾ ਕੇ ਅਸ਼ਲੀਲ ਜਿਹੜੀਆਂ ਵਾਇਰਲ ਕਰ ਦਿੰਦੇ ਆ ਲੋਕ ਆਸੇ-ਪਾਸੇ, ਕਹਿੰਦੇ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ, ਉਸ ਤਰ੍ਹਾਂ ਹੀ ਕਹਿੰਦੇ ਇਹ ਹੋਇਆ ਹੈਗਾ, ਬਦਨਾਮ ਕਰ ਰਿਹਾ, ਹੋਰ ਕੁਝ ਨਹੀਂ ਕਹਿੰਦੇ।
ਸਭ ਤੋਂ ਪਹਿਲੀ ਗੱਲ ਹੈ ਜੀ, ਆਪਣੀ ਪੰਜਾਬੀ ਦੀ ਕਹਾਵਤ ਹੈ, ਭੱਜਦਾ ਕੌਣ ਹੁੰਦਾ? ਜਿਹੜਾ ਚੋਰ ਹੁੰਦਾ। ਜੇ ਇੰਨੇ ਸੱਚੇ ਸੁੱਚੇ ਸੀਗੇ, ਫਿਰ ਸਪਸ਼ਟ ਰੂਪ ਦੇ ਵਿੱਚ ਉੱਥੇ ਇਲਾਕੇ ਦਾ ਕਰਦੇ ਇਕੱਠ। ਉਸੇ ਟਾਈਮ ਹੀ ਬਹੁਤ ਤਗੜੇ ਸਿਸਟਮ ਨੇ ਅੱਜ ਕੱਲ੍ਹ, ਤਕਨੀਕ ਕਿੱਥੇ ਤੋਂ ਪਹੁੰਚ ਹੋ ਗਈ, 1-2 ਮਿੰਟ ਦੇ ਵਿੱਚ ਹੀ ਉਹ ਤਾਂ ਕਲੀਅਰ ਹੋ ਜਾਣਾ ਵੀਡੀਓ ਅਸਲੀ ਹੈ ਕਿ ਨਕਲੀ ਹੈ। ਇਹ ਸਭ ਇਹਨਾਂ ਦੀਆਂ ਹੁਣ ਜਿਹੜੀਆਂ ਹੈਗੀਆਂ ਬਚਣ ਦੀਆਂ ਚਾਲਾਂ ਨੇ। ਇਹਨਾਂ ਦਾ ਜਿਹੜਾ ਬੈਕਗਰਾਉਂਡ ਬਹੁਤ ਖਰਾਬ ਆ ਜੀ। ਤੱਥਾਂ ਦੇ ਆਧਾਰ ਤੇ ਜੇ ਗੱਲ ਕਰੀਏ, ਵਧੀਆ ਗੱਲ ਆ। ਜਿੰਨੀਆਂ ਘਟਨਾਵਾਂ ਦਾ ਸਾਨੂੰ ਪਤਾ, 2007 ਦੇ ਵਿੱਚ ਵੀ ਇੱਥੇ ਪਰਚਾ ਹੋਇਆ, ਜਦੋਂ ਮੋਰ ਕਰੀਮੇ ਦੀ ਇੱਕ ਲੜਕੀ ਉੱਥੇ ਮੱਥਾ ਟੇਕਣ ਗਈ ਪਰਿਵਾਰ ਦੇ ਨਾਲ, ਗੱਡੀ ਲਈ ਸੀ ਉਹਨਾਂ ਨੇ ਨਵੀਂ, ਇਹਨਾਂ ਦੇ ਕੱਪੜੇ ਪਾੜੇ ਤੇ ਹੱਥੋਂ ਪਾਈ ਹੋਇਆ ਚਪੇੜਾਂ ਮਾਰੀਆਂ ਕੁੜੀ ਦੇ। ਉਦੋਂ ਅਸੀਂ ਉਹ ਸੰਘਰਸ਼ ਲੜਿਆ, ਧਰਨੇ ਦੇ ਉੱਤੇ ਡੀਸੀ ਸਾਹਿਬ ਦੇ ਪੇਸ਼ ਹੋਏ, 15 ਦਿਨ ਉਹ ਪੂਰਾ ਚੱਲਿਆ ਸੀਗਾ ਸਿਸਟਮ ਜੋ ਵੀ ਸੀਗਾ ਉਹ। ਇਹਦੇ ਨਾਲ ਲੜਾਈ ਲੜ ਕੇ ਤੇ 23-24 ਤੋਂ ਪਰਚਾ ਹੋਇਆ ਆ। ਉਦੋਂ ਬਾਅਦ ਦੇ ਵਿੱਚ ਫਿਰ 2022 ਦੇ ਵਿੱਚ ਫਿਰ ਬੱਚੇ ਭੱਜਦੇ ਆ ਉੱਥੋਂ, ਉਹ ਬਕਾਇਦਾ ਜਾਂਚ ਹੋਈ ਆ। ਫਿਰ ਬੱਚੇ ਜਦੋਂ ਬਾਰ-ਬਾਰ ਉਹ ਬਾਲ ਘਰ ਚੋਂ ਭੱਜਦੇ ਆ, ਜਿਹੜਾ ਉੱਥੇ ਸਿਸਟਮ ਆ ਜੋ ਵੀ ਹੈਗਾ, ਜੋ ਵੀ ਉੱਥੇ ਲੋਕ ਦੱਸ ਰਹੇ ਜਿਹੜੇ ਕੱਲ੍ਹ ਹੁਣ ਇੱਥੇ ਸੈਸ਼ਨ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਕਿਸੇ ਨੇ ਪੇਸ਼ ਕੀਤਾ ਜੀ, ਉਹ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ ਹੈ ਕੌਣ ਆ। ਉਹਦੇ ਵਿੱਚ ਬਕਾਇਦਾ ਕੁੜੀਆਂ ਦੇ ਨਾਂ ਤੇ ਉਮਰ, ਸਥਾਨ ਤੇ ਟਾਈਮ ਦੱਸਿਆ ਹੋਇਆ ਵੀ ਕਦੋਂ ਕੀ ਹੋਇਆ ਵਾ। ਇਹ ਜਦੋਂ ਤਫਤੀਸ਼ ਇਹ ਪੱਤਰੇ ਤੋਂ ਖੁੱਲਣੇ ਨਾ, ਉਦੋਂ ਪਤਾ ਲੱਗਣਾ। ਇਹ ਐਵੇਂ ਨਹੀਂ ਭੱਜੇ ਫਿਰਦੇ ਇਹ ਡਰਦੇ।
ਡੇਰੇ ਦੇ ਵਿੱਚ ਚੱਲਦਾ ਕੀ ਹੈ? ਡੇਰੇ ਦੇ ਵਿੱਚ ਹੈ ਕੀ ਹੈ? ਬਾਲ ਘਰ ਬਣਿਆ ਹੋਇਆ ਹੈ, ਕਿਉਂ ਬਣਿਆ ਹੋਇਆ, ਬੱਚੇ ਕਿਉਂ ਰਹਿੰਦੇ, ਕੀ ਹੈ ਪੂਰਾ ਸਾਨੂੰ ਦੱਸੋ ਖੁੱਲ੍ਹ ਕੇ।
ਸਾਡੇ ਮੁਤਾਬਕ ਤਾਂ ਜਿਹੜਾ ਬਾਲ ਘਰ ਆ ਜੀ, ਅਸੀਂ ਇਹ ਨਹੀਂ ਕਹਿੰਦੇ ਵੀ ਬਾਲ ਘਰ ਨਹੀਂ ਹੋਣੇ ਚਾਹੀਦੇ, ਬਾਲ ਘਰ ਹੋਣੇ ਚਾਹੀਦੇ ਆ। ਬਹੁਤ ਬੱਚੇ ਇਸ ਤਰ੍ਹਾਂ ਦੇ ਅਨਾਥ ਹੁੰਦੇ ਆ ਜਿਨ੍ਹਾਂ ਨੂੰ ਨਹੀਂ ਸਹਾਰਾ ਮਿਲਦਾ, ਉਹਨਾਂ ਨੂੰ ਸਹਾਰਾ ਮਿਲਣਾ ਚਾਹੀਦਾ। ਪਰ ਜਿਹੜੇ ਇਹ ਸਥਾਨ ਨੇ ਜਿੱਥੇ ਹੁਣ ਮਤਲਬ ਇਹ ਕਰਤੂਤ ਹੋ ਰਹੀ ਆ, ਉਹ ਤੋਂ 200-300 ਮੀਟਰ ਤੇ ਬਾਲ ਘਰ ਆ। ਕੀ ਗੱਲ ਅਸੀਂ ਇਲਾਕਾ ਨਿਵਾਸੀ ਇਹ ਗੱਲ ਪੁੱਛ ਨਹੀਂ ਸਕਦੇ ਵੀ ਜਿੱਥੇ ਮਤਲਬ ਇੰਨਾ ਮਤਲਬ ਅਸ਼ਲੀਲ ਹੋ ਰਿਹਾ, ਉੱਥੇ ਬੱਚੇ ਕਿਵੇਂ ਸੁਰੱਖਿਅਤ ਹੋਣਗੇ? ਸਾਡਾ ਕੁਐਸਚਨ ਆ ਇਹ। ਇਸੇ ਗੱਲ ਨੂੰ ਆਧਾਰ ਬਣਾ ਕੇ ਜਦੋਂ ਅਸੀਂ ਮੀਡੀਆ 'ਚ ਬੋਲਦੇ ਹਾਂ, ਦਰਖਾਸਤਾਂ ਦਿੰਦੇ ਆ ਸਾਡੇ ਤੇ।
ਅੱਜ ਅਸੀਂ ਡਿਪਟੀ ਸਾਹਿਬ ਦੇ ਇਸੇ ਦਰਖਾਸਤ ਦੇ ਪੱਖ ਦੇ ਵਿੱਚ ਹੀ ਆਏ ਸੀ। ਇਹਨਾਂ ਨੇ ਦਰਖਾਸਤ ਇਹ ਦੇ ਰਹੇ ਵੀ ਸਾਡੇ ਬੱਚਿਆਂ ਦੇ ਚਰਿੱਤਰ ਤੇ ਉਂਗਲ ਉਠਾ ਰਹੇ ਆ, ਬਾਲ ਘਰ ਦੇ ਬੱਚਿਆਂ ਵੱਲੋਂ ਸਾਡੇ ਤੇ ਦਰਖਾਸਤ ਦਿੱਤੀ ਜਾ ਰਹੀ ਹੈ। ਅਸੀਂ ਤਾਂ ਬੱਚਿਆਂ ਦੇ ਪੱਖ ਦੇ ਵਿੱਚ ਬੋਲ ਰਹੇ ਹਾਂ। ਸਾਡੇ ਗੱਲਾਂ ਦੇ ਅਰਥ ਦਾ ਸਮਝਣ ਦੀ ਕੋਸ਼ਿਸ਼ ਕਰੇ ਮੀਡੀਆ, ਕਰੇ ਪ੍ਰਸ਼ਾਸਨ, ਅਸੀਂ ਤਾਂ ਉਹਨਾਂ ਨੂੰ ਵੀ ਕਹਿ ਕੇ ਆਏ ਹਾਂ।
ਤਾਂ ਹੀ ਬਾਈ ਜੀ ਅਸੀਂ ਤੁਹਾਡਾ ਪੱਖ ਲੈਣ ਆਏ ਹਾਂ, ਕਿਉਂਕਿ ਬਹੁਤ ਸਾਰੇ ਡੇਰੇ ਦੇ ਨਾਲ ਜਦੋਂ ਗੱਲਾਂ ਕੀਤੀਆਂ, ਉਹ ਕਹਿੰਦੇ ਕਿ ਅਸੀਂ ਸੱਚੇ ਹਾਂ, ਕਹਿੰਦੇ ਬਾਕੀ ਤਾਂ ਐਵੇਂ ਮਾਰੀ ਜਾਂਦੇ ਨੇ, ਐਵੇਂ ਕਹਿੰਦੇ ਗੱਲਾਂ ਬਣਾ ਰਹੇ ਨੇ। ਪਰ ਇੱਕ ਸਾਨੂੰ ਇਹ ਵੀ ਗੱਲ ਦੱਸੋ ਕਿ ਪਿਛਲੇ ਦਿਨਾਂ ਦੇ ਵਿੱਚ ਕੋਈ ਘਟਨਾ ਤੁਹਾਨੂੰ ਯਾਦ ਹੋਵੇ, ਕੋਈ ਬੱਚਿਆਂ ਦੇ ਨਾਲ ਹੋਈ ਹੋਵੇ, ਤੁਸੀਂ ਅੱਖੀਂ ਦੇਖੀ ਹੋਵੇ, ਤੁਹਾਡੇ ਕਿਸੇ ਨਾਲ ਦੇ ਨੇ ਦੇਖੀ ਹੋਵੇ, ਕਿਉਂਕਿ ਐਵੇਂ ਤਾਂ ਇਲਜ਼ਾਮ ਲਾਉਣੇ ਬਹੁਤ ਸੌਖੇ ਨੇ।
ਦੇਖੋ ਜੀ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਬੱਚੇ ਨੂੰ ਜਦੋਂ ਆਪਾਂ ਪਿਆਰ ਦੇ ਨਾਲ ਨਾ ਸੰਭਾਲ ਕਰਦੇ ਆ ਉਹਦੀ, ਬੱਚਾ ਸਾਡੀ ਛਾਤੀ ਨਾਲ ਜੁੜਦਾ, ਭੱਜਦਾ ਨਹੀਂ ਹੁੰਦਾ ਇਹ ਘਰ ਦੇ ਵਿੱਚੋਂ। ਇਹ ਆਪਾਂ ਹਰੇਕ ਸਮਝਦੇ ਹਾਂ ਇਹ ਚੀਜ਼ ਨੂੰ। ਉੱਥੋਂ ਬਹੁਤ ਸਾਰੀਆਂ ਘਟਨਾਵਾਂ ਔਨ ਰਿਕਾਰਡ ਨੇ, ਕੈਮਰੇ ਦੇ ਵਿੱਚ ਵੀਡੀਓ ਬਣੀਆਂ ਹੋਈਆਂ ਨੇ। ਹੁਣ ਇਲਾਕੇ ਦੇ ਜਿਹੜੇ ਲੋਕ ਨੇ, ਜਿੱਥੇ ਬੱਚੇ ਜਾ ਕੇ ਉੱਥੇ ਪੈਰਾਂ 'ਚ ਡਿੱਗਦੇ ਰਹੇ ਵੀ ਸਾਨੂੰ ਇੱਥੋਂ ਕੱਢ ਲਓ, ਉਹ ਨਹੀਂ ਬੋਲ ਰਹੇ। ਹੁਣ ਸਾਡਾ ਤਾਂ ਇਹਦੇ ਵਿੱਚ ਕਸੂਰ ਨਹੀਂ, ਪਰ ਇੱਕ ਦੋ ਪ੍ਰੂਫ ਸਾਡੇ ਕੋਲ ਹੈਗੇ ਨੇ। 2022 ਦਾ ਪ੍ਰੂਫ ਆ, ਇੱਕ ਹੋਰ ਆ ਸਾਡੇ ਵੀਰ ਕੋਲੇ ਹੈਗਾ, ਵੀਡੀਓ ਬਣੀ ਹੋਈ ਆ। ਬੱਚੇ ਭੱਜਦੇ ਆ, ਉਹਨੂੰ ਫਿਰ ਚੱਕ ਕੇ ਬੱਚੇ ਨੂੰ ਕਿਵੇਂ ਲੈ ਕੇ ਜਾਂਦਾ, ਲੱਤਾਂ ਬਾਹਾਂ ਤੋਂ ਫੜ ਕੇ, ਜਿਵੇਂ ਕੋਈ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ।
ਅੱਛਾ, ਬੱਚੇ ਉੱਥੋਂ ਛੁੱਟਣਾ ਚਾਹੁੰਦੇ ਆ, ਭੱਜਣਾ ਚਾਹੁੰਦੇ ਨੇ ਉੱਥੋਂ, ਤੁਸੀਂ ਇਹ ਕਹਿ ਰਹੇ ਹੋ?
ਸਾਡੇ ਮੁਤਾਬਕ ਤਾਂ ਬੱਚਿਆਂ ਨੂੰ ਦੇਖ ਕੇ ਜਦੋਂ ਬੱਚਾ ਭੱਜਦਾ ਜੀ, ਮੰਨ ਲਓ ਆਪਣੇ ਘਰੋਂ ਬੱਚਾ ਭੱਜ ਗਿਆ, ਜਦੋਂ ਬੱਚਾ ਮਿਲਦਾ ਤਾਂ ਆਪਣੇ ਗਲ ਲੱਗਦਾ, ਉਹ ਲੱਗਦਾ ਕਿ ਨਹੀਂ? ਪਰ ਜਦੋਂ ਆਪਾਂ ਉਹਦੇ ਕੋਲ ਜਾਂਦੇ ਫਿਰ ਬੱਚਾ ਭੱਜਦਾ, ਉਹਦੇ ਅਰਥ ਆਪਾਂ ਕੀ ਕਰਾਂਗੇ? ਇਹਦਾ ਮਤਲਬ ਬੱਚੇ ਡਰਦੇ ਆ ਇਹਨਾਂ ਤੋਂ, ਸਟਾਫ ਤੋਂ ਡਰਦੇ ਆ। ਸਟਾਫ ਦਾ ਇਹ ਆਪਾਂ ਜ਼ਰੂਰੀ ਨਹੀਂ ਵੀ ਸਟਾਫ ਉੱਥੇ ਉਹਨਾਂ ਦੇ ਨਾਲ ਅਸ਼ਲੀਲ ਹੀ ਕਰਦਾ। ਬੱਚਿਆਂ ਨੂੰ ਹੋਰ ਬਹੁਤ ਤਰੀਕੇ ਹੁੰਦੇ ਆ, ਕੁੱਟਮਾਰ ਵੀ ਕਰਦੇ ਹੋਣਗੇ, ਘੂਰਦੇ ਵੀ ਹੋਣਗੇ। ਜੋ ਬੱਚਿਆਂ ਨੂੰ ਪਿਆਰ ਚਾਹੀਦਾ ਹੋ ਸਕਦਾ ਨਾ ਮਿਲਦਾ ਵੀ, ਅਸੀਂ ਉਹਦੀ ਤਫਤੀਸ਼ ਕਹਿੰਦੇ ਵੀ ਕਰਨੀ ਚਾਹੀਦੀ ਆ।
ਤੁਸੀਂ ਡੇਰੇ ਦੇ ਅੰਦਰ ਗਏ ਹੋ ਕਦੇ? ਜੇ ਗਏ ਹੋ ਤਾਂ ਤੁਸੀਂ ਸਾਰਾ ਦੇਖਿਆ ਹੋਇਆ ਅੰਦਰ ਕਿਵੇਂ ਕੀ ਬਣਿਆ ਹੋਇਆ ਸਿਸਟਮ?
ਦੇਖੋ, ਅਸੀਂ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਆ। ਸ੍ਰੀ ਸਾਹਿਬ ਸਾਡੇ 1.5 ਫੁੱਟੀ ਪਾਈ ਹੋਈ ਆ। ਸਾਨੂੰ
ਨਹੀਂ, ਬੰਦਾ ਵੈਸੇ ਚਲਾ ਜਾਂਦਾ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ।
ਮੇਰੀ ਗੱਲ ਪੂਰੀ ਹੋ ਲੈਣ ਦਿਓ ਜੀ। ਸਾਨੂੰ ਨਾ ਤਾਂ ਕਲਗੀਧਰ ਪਾਤਸ਼ਾਹੀ ਦਾ ਆਰਡਰ ਆ, ਨਾ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹ ਇਜਾਜ਼ਤ ਦਿੰਦੇ ਆ ਵੀ ਅਸੀਂ ਇਹੋ ਜਿਹੀ ਜਗ੍ਹਾ ਜਾਈਏ। ਪਰ 2007 ਦੇ ਅਸੀਂ ਗਏ ਹੋਏ ਆ, ਉਦੋਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਜਿਹੜੀ ਘਟਨਾ ਹੋਈ ਸੀ। ਪਰ ਇਹਦੇ ਬਾਰੇ ਪਤਾ ਸਾਨੂੰ ਸਭ ਕੁਛ ਆ, ਕਿਉਂਕਿ ਸਾਡੇ ਕੋਲੇ ਲੋਕ ਆਉਂਦੇ ਨੇ, ਕੈਮਰੇ ਦੇ ਸਾਹਮਣੇ ਕੋਈ ਨਹੀਂ ਆਉਂਦਾ। ਅਸੀਂ ਫੇਰ ਅਪੀਲ ਕਰਦੇ ਹਾਂ ਹੱਥ ਜੋੜ ਕੇ, ਸਾਡੀ ਨਿਮਰਤਾ ਸਹਿਤ ਬੇਨਤੀ ਆ, ਜੇ ਕੋਈ ਪੀੜਤ ਹੈਗਾ ਸਾਹਮਣੇ ਆਵੇ। ਉਹ ਸਰਸੇ ਵਾਲਾ ਟੰਗਿਆ ਕਿ ਨਹੀਂ ਜੀ? ਕੁੜੀਆਂ ਸਾਹਮਣੇ ਆਈਆਂ, ਫਸ ਗਿਆ। ਆ ਬਲਜਿੰਦਰ ਸੀਗਾ ਖਾੜੇ ਵਾਲਾ, ਜੇਲ੍ਹ ਕੱਟ ਕੇ ਆਇਆ ਕਿ ਨਹੀਂ ਆਇਆ? ਇਸ ਤਰੀਕੇ ਦੇ ਨਾਲ ਹੁਣ ਦੇਖੋ, ਅਸੀਂ ਤਾਂ ਉਹ ਕੁੜੀਆਂ ਨੂੰ ਜਿਹੜੀ ਵੀ ਲੇਡੀਜ਼ ਹੈਗੀ ਆ ਸਾਡੀ, ਉਹਨਾਂ ਨੂੰ ਅਪੀਲ ਆ ਵੀ ਜੋ ਹੋਣਾ ਸੀਗਾ ਉਹ ਵਾਇਰਲ ਹੋ ਚੁੱਕਿਆ। ਇੱਕ ਅਸੀਂ ਇਹ ਵੀ ਵਾਅਦਾ ਕਰਦੇ ਹਾਂ, ਸਾਡੀ ਜਿੰਨੀ ਟੀਮ ਖੜੀ ਹੈ, ਕਿਸੇ ਨੇ ਕੋਈ ਵੀਡੀਓ ਉਹਨਾਂ ਦੀ ਵਾਇਰਲ ਨਹੀਂ ਕੀਤੀ। ਅਸੀਂ ਗੁਰਸਿੱਖ ਬੰਦੇ ਹਾਂ, ਗੁਰੂ ਦੇ ਧਾਰਨੀ ਹਾਂ, ਸਾਨੂੰ ਪਤਾ ਸੀ ਕੀ ਪਰੋਸਣਾ, ਇੰਨੇ ਅਸੀਂ ਪਾਗਲ ਨਹੀਂ ਹੈਗੇ। ਵੀਡੀਓ ਵਾਇਰਲ ਸਾਰੀਆਂ ਬਾਹਰੋਂ ਹੋਈਆਂ, ਸਾਡੇ ਕੋਲ ਆਈਆਂ, ਅਸੀਂ ਤੱਥ ਦੇ ਆਧਾਰ ਤੇ ਪ੍ਰੂਫ ਵਜੋਂ ਰੱਖ ਕੇ ਅੱਗੇ ਗੱਲ ਕੀਤੀ ਆ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਜੋ ਕਿ ਪੀੜਤ ਸਾਡੀ ਭੈਣਾਂ ਹੀ ਆ ਸਾਡੀਆਂ, ਸਾਰਾ ਸਮਾਜ ਦੇ ਵਿੱਚ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ, ਗੁਰਬਾਣੀ ਦੇ ਅਰਥ ਨੇ ਇਹ। ਉਹ ਸਾਹਮਣੇ ਆਉਣ, ਅਸੀਂ ਉਹਨਾਂ ਦੇ ਨਾਲ ਖੜਾਂਗੇ, ਹੋਰਾਂ ਦੀਆਂ ਜ਼ਿੰਦਗੀਆਂ ਬਚ ਜਾਣਗੀਆਂ, ਸੱਚ ਝੂਠ ਸਾਹਮਣੇ ਆਊਗਾ। ਅਸੀਂ ਤਾਂ ਕਹਿੰਦੇ ਤਫਤੀਸ਼ ਹੋਣੀ ਚਾਹੀਦੀ ਹੈ ਇਹਦੀ, ਜੇ ਨਾ ਫਸਿਆ ਕੋਈ ਗੱਲ ਨਹੀਂ, ਫਿਰ ਅਸੀਂ ਹੈਗੀਆਂ ਸਾਡੇ ਤੇ ਕਰ ਲੈਣ ਜਿਹੜੀ ਕਾਰਵਾਈ ਕਰਨੀ ਆ, ਭੱਜਦੇ ਨਹੀਂ, ਕਾਨੂੰਨ ਕਾਰਵਾਈ ਤਰੀਕੇ ਨਾਲ ਕਰੇ।
ਕੋਈ ਘਟਨਾ ਤੁਹਾਨੂੰ ਪਤਾ ਲੱਗੀ ਹੋਵੇ, ਕੋਈ ਕੁੜੀ ਆਈ ਹੋਵੇ ਤੁਹਾਡੇ ਕੋਲ ਜਾਂ ਤੁਹਾਡੇ ਪਿੰਡ ਦੇ ਕਿਸੇ ਕੋਲ ਆਈ ਹੋਵੇ ਕਿ ਮੈਨੂੰ ਬਚਾਓ, ਮੇਰੇ ਨਾਲ ਇਹ ਕੁਛ ਹੋਇਆ, ਕੋਈ ਇੱਦਾਂ ਦੀ ਘਟਨਾ ਵਾਪਰੀ ਹੈ ਕੁਛ?
ਆਲੇ ਦੁਆਲੇ ਦੇ ਜਿਹੜੀਆਂ ਮੋਟਰਾਂ ਹੈਗੀਆਂ ਨਾ ਜੀ, ਖੇਤ ਵਾਲੀਆਂ ਮੋਟਰਾਂ ਨੇ, ਉੱਥੇ ਬਹੁਤ ਵਾਰ ਘਟਨਾਵਾਂ ਹੋਈਆਂ। ਬੰਦੇ ਸਾਡੀ ਕਮਜ਼ੋਰੀ ਕਹਿ ਲਓ, ਸਮੱਸਿਆ ਇਹ ਵੀ ਸਾਹਮਣੇ ਨਹੀਂ ਆਉਂਦੇ। ਕੁੜੀਆਂ ਭੱਜੀਆਂ ਨੇ, ਉਹਨਾਂ ਨੇ ਮਿੰਨਤ ਤਰਲਾ ਕਰਿਆ ਵੀ ਸਾਨੂੰ ਇੱਥੋਂ ਅੰਕਲ ਕੱਢ ਲਓ, ਸਾਨੂੰ ਛੱਡਿਆ ਕਿਤੇ ਮੁੱਲਾਪੁਰ ਤੱਕ।
ਡੇਰੇ 'ਚੋਂ ਭੱਜੀਆਂ ਕੁੜੀ?
ਹਾਂਜੀ, ਡੇਰੇ ਚੋਂ ਭੱਜੀਆਂ, ਬਾਲ ਘਰ ਦੇ ਵਿੱਚੋਂ ਹੀ ਭੱਜੀਆਂ ਨੇ, ਪਰ ਉਹ ਬੰਦੇ ਸਾਹਮਣੇ ਨਹੀਂ ਆਉਂਦੇ ਨੇ। ਅਸੀਂ ਵੀ ਕਿਵੇਂ ਕਹਿ ਦਈਏ ਵੀ ਹਾਂ ਇਹ ਹੋਇਆ। ਜੋ ਅਸੀਂ ਸੁਣ ਰਹੇ ਹਾਂ ਉਹ ਅਸੀਂ ਦੱਸ ਰਹੇ ਹਾਂ, ਪਰ ਜੇ ਇਹਦੀ ਤਫਤੀਸ਼ ਹੋ ਗਈ, ਕੋਈ ਸਾਹਮਣੇ ਆ ਗਿਆ ਤਾਂ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਅਸੀਂ ਗੱਲ ਫੇਰ ਦੁਬਾਰਾ ਰਿਪੀਟ ਕਰਦੇ ਹਾਂ, ਲੋਕ ਇਹਨਾਂ ਕੋਲੋਂ ਦੁੱਖ ਤੁੜਾਉਣ ਜਾਂਦੇ ਆ, ਮੁਸੀਬਤਾਂ ਨੂੰ ਟਾਲਣ ਲਈ ਜਾਂਦੇ ਆ। ਇਹਨੂੰ ਆਪ ਨੂੰ ਨਹੀਂ ਸੀ ਪਤਾ ਵੀ ਅਗਾਂਹ ਮੁਸੀਬਤ ਕਿਹੜੀ ਵੱਡੀ ਆਉਣ ਵਾਲੀ ਆ। ਜਾਣੀ ਇਹ ਅੰਤਰਜਾਮੀ ਬਣਦੇ ਆ, ਕਰਤੂਤਾਂ ਇਹਨਾਂ ਦੀਆਂ ਕਿਹੜੀਆਂ। ਭੱਜਦਾ ਗਾ ਤੇ ਹੁਣ ਖੜੇ ਭੱਜਿਆ ਗਾ ਤੇ ਹੋਇਆ, ਚਲੋ ਜ਼ਮਾਨਤ ਹੋ ਜੂ, ਕੱਲ੍ਹ ਰੱਦ ਹੋ ਗਈ, ਹਾਈ ਕੋਰਟ ਦੇ ਦੂਗਾ, ਜ਼ਮਾਨਤਾਂ ਹੋ ਜਾਂਦੀਆਂ ਹੁੰਦੀਆਂ। ਗੱਲ ਤਾਂ ਭੱਜਣ ਦੀ ਆ, ਕਰਾਵੇ ਸਾਡੇ ਤੇ ਪਰਚਾ, ਖੜੇ ਆ ਅਸੀਂ, ਭੱਜਦੇ ਨਹੀਂ। ਤਫਤੀਸ਼ ਕਰਾਵਾਂਗੇ, ਇਨਕੁਆਰੀਆਂ ਲਵਾਵਾਂਗੇ, ਲੜਾਂਗੇ, ਭੱਜਦੇ ਨਹੀਂ ਹੈਗੇ। ਲੈ ਵਾਅਦਾ ਰਿਹਾ। ਭੱਜਦਾ ਹੁੰਦਾ ਜਿਹੜਾ ਝੂਠਾ ਹੋਵੇ। ਜੇ ਵੀਡੀਓ ਝੂਠੀ ਆ ਤੁਸੀਂ ਸਾਬਤ ਕਰੋ, ਕਿਉਂ ਭੱਜਦੇ ਹੋ ਇਕੱਠ ਕਰਕੇ? ਇਹ ਤਾਂ ਉਦੋਂ ਦਾ ਲੱਭਿਆ ਹੀ ਨਹੀਂ।
ਇਹ ਵੀਡੀਓ ਕਦੋਂ ਦੀ ਬਣੀ ਹੋਈ ਹੈਗੀ?
ਇਹਦੇ ਬਾਰੇ ਕੋਈ ਪੱਕਾ ਨਹੀਂ ਕਹਿ ਸਕਦੇ ਜੀ, ਪਰ ਜਿਹੜੇ ਬੰਦੇ ਦੱਸ ਰਹੇ ਆ ਉਹ ਹੈ 2 ਸਾਲ ਪੁਰਾਣੀ ਦੱਸ ਰਿਹਾ, 2 ਤੋਂ 3 ਸਾਲ। ਜਿਹੜੇ ਬੰਦਿਆਂ ਨੇ ਬਣਾਈ ਆ ਉੱਥੇ ਤੱਕ ਕੋਈ ਵੱਡੀ ਗੱਲ ਨਹੀਂ ਹੈਗੀ, ਪੁਲਿਸ ਪਹੁੰਚ ਸਕਦੀ ਆ। ਕੀ ਨਹੀਂ ਹੈਗਾ ਅੱਜ ਕੱਲ੍ਹ ਜੀ, ਮੋਬਾਈਲ ਆ ਆਪਣਾ, ਮੋਬਾਈਲ ਤਾਂ 1 ਮਿੰਟ ਦੇ ਵਿੱਚ ਸਾਰਾ ਕੁਝ ਦੱਸ ਦਿੰਦਾ, ਕਿੱਥੋਂ ਵਾਇਰਲ ਹੋਈ, ਕਿਵੇਂ ਹੋਈ, ਐਂਡ ਇਹਦਾ ਕੀ ਆ, ਸਟਾਰਟਿੰਗ ਪੁਆਇੰਟ ਕੀ ਆ, ਲੱਭ ਲੈਣ।
2 ਸਾਲਾਂ ਬਾਅਦ ਹੀ ਕਿਉਂ ਵਾਇਰਲ ਹੋਈ? ਕੋਈ ਅੰਦਰ ਗੱਲਬਾਤ ਹੋਈ ਜਾਂ ਕੋਈ ਕਿਸੇ ਨਾਲ ਕਲੇਸ਼ ਹੋਇਆ, ਉਹਨੇ ਵਾਇਰਲ ਕਰਤੀ?
ਇਹਨਾਂ ਦੀ ਜੀ ਗੁੰਡਾਗਰਦੀ ਵੀ ਹੈਗੀ ਆ। ਤਲਵੰਡੀ ਖੁਰਦ ਦੇ ਵਿੱਚੋਂ ਇਹਨਾਂ ਨੇ ਅੱਜ ਕਈ ਸਾਲ ਪਹਿਲਾਂ 8-10 ਘਰਾਂ ਦੇ ਮੁੰਡੇ ਚੱਕ ਕੇ ਲਿਜਾ ਕੇ ਕੁਟੀਆਂ 'ਚ ਕੁੱਟੇ ਸੀ। ਦਾਬਾ ਇਹਨਾਂ ਦਾ ਪੂਰਾ ਵਾ, ਤੇ ਇਸ ਕਰਕੇ ਜਿਹੜੇ ਬੰਦੇ ਨੇ ਵੀਡੀਓ ਬਣਾ ਲਈ, ਹੋ ਸਕਦਾ ਉਹਨੂੰ ਕਿੰਨਾ ਕੁ ਟੌਰਚਰ ਕੀਤਾ ਹੋਵੇ ਜਾਂ ਡਰਾਇਆ ਹੋਵੇ। ਉਹ ਪਹਿਲਾਂ ਡਰਿਆ ਰਿਹਾ, ਜਦੋਂ ਕਿ ਇਸ ਤਰ੍ਹਾਂ ਦਾ ਮੌਕਾ ਲੱਗਿਆ ਉਹਨੇ ਵਾਇਰਲ ਕਰਤੀ। ਇਹ ਤਾਂ ਹੁਣ ਪੁਲਿਸ ਨੇ ਦੇਖਣਾ ਨਾ ਵੀ ਕੌਣ ਬੰਦਾ ਵਾ, ਕਿਵੇਂ ਵਾਇਰਲ ਹੋਈ, ਉਹਨੇ 2 ਸਾਲ ਕਿਉਂ ਕੋਲੇ ਰੱਖੀ। ਇਹ ਤਾਂ ਸਾਰਾ ਤਫਤੀਸ਼ ਦਾ, ਜਾਂਚ ਦਾ ਵਿਸ਼ਾ ਹੈ।
ਇਹ ਸਾਨੂੰ ਜ਼ਰੂਰ ਦੱਸੋ, ਜਿਹੜੀ ਵੀਡੀਓ ਆਈ ਹੈ ਉਹ ਸਾਧਵੀ ਹੈ ਕੁੜੀ ਜਾਂ ਕੋਈ ਭਗਤਣੀ ਹੈ, ਕੀ ਹੈ ਉਹ?
ਉਹਦੇ ਬਾਰੇ ਜਿੰਨੀ ਕੁ ਸਾਡੇ ਕੋਲੇ ਜਾਣਕਾਰੀ ਹੈ ਸਿਰਫ ਇੰਨੀ ਕੁ ਆ ਵੀ ਉਹ ਪਰਿਵਾਰ ਇਹਨਾਂ ਦੇ ਕੋਲੇ ਕਾਫੀ ਟਾਈਮ ਦਾ ਆਉਂਦਾ ਜਾਂਦਾ ਜੀ, ਤੇ ਉਹ ਧੂਰੀ ਦੀ ਮਤਲਬ ਹੈਗੀ ਆ ਪਰਿਵਾਰ ਦੇ ਵਿੱਚੋਂ, ਤੇ ਖੰਨੇ ਉਹਨਾਂ ਦੇ ਮਤਲਬ ਸਹੁਰੇ ਨੇ ਵਿਆਹੀ ਹੋਈ ਆ। ਇੰਨੀ ਕੁ ਸਾਡੇ ਕੋਲੇ ਜਾਣਕਾਰੀ ਹੈਗੀ ਆ, ਤੇ ਬਾਕੀ ਜ਼ਿਆਦਾ ਨਹੀਂ ਕਹਿ ਸਕਦੇ ਉਹਦੇ ਬਾਰੇ ਕੁਛ।
ਕੋਈ ਪਹਿਲਾਂ ਵੀ ਉਹ ਆਉਂਦੀ ਜਾਂਦੀ ਸੀ ਲੇਡੀ ਉੱਥੇ ਜਾਂ ਕਿਵੇਂ?
ਜਿਹੜੇ ਉੱਥੇ ਅੰਦਰ ਇਹਨਾਂ ਦੇ ਇਰਦ ਗਿਰਦ ਹੈਗੇ ਨੇ ਜੀ, ਉਹ ਇਹਨਾਂ ਦੇ ਵਿਰੋਧੀ ਵੀ ਹੈਗੇ ਆ, ਜਿਨ੍ਹਾਂ ਤੋਂ ਇਹ ਗੱਲਾਂ ਨਿਕਲ ਕੇ ਆ ਰਹੀਆਂ ਨੇ।
ਅੱਛਾ।
ਇਹਨਾਂ ਦੇ ਵਿਰੋਧੀ ਹੈਗੇ ਨੇ, ਇਹਨਾਂ ਦੀਆਂ ਕਰਤੂਤਾਂ ਜਾਣਦੇ ਨੇ।
ਹੋਰ ਅਸੀਂ ਤਾਂ ਜਾਂਦੇ ਨਹੀਂ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਅਸੀਂ ਤਾਂ ਨਹੀਂ ਜਾਂਦੇ।
ਅੰਦਰੋਂ ਹੀ ਗੱਲ ਲੀਕ ਹੁੰਦੀ ਆ।
ਅੰਦਰੋਂ ਲੀਕ ਹੁੰਦੀ ਹੈ। ਅੰਦਰ ਲੀਕ ਕੌਣ ਕਰਦਾ? ਜਿਹੜੇ ਇਹਦੀਆਂ ਕਰਤੂਤਾਂ ਜਾਣਦੇ, ਇਹ ਤੋਂ ਦੁਖੀ ਨੇ, ਡਰਦੇ ਕਹਿ ਨਹੀਂ ਰਹੇ, ਉਹ ਸਾਨੂੰ ਦੱਸ ਰਹੇ ਆ। ਉਹਨਾਂ ਦੇ ਮੁਤਾਬਕ ਹੀ ਵੀ ਉਹ ਪਰਿਵਾਰ ਬਹੁਤ ਚਿਰ ਦਾ ਇਹਨਾਂ ਕੋਲੇ ਆਉਂਦਾ ਜਾਂਦਾ ਸੀ। ਤੇ ਕਿੱਡਾ ਵਿਸ਼ਵਾਸਘਾਤ ਆ ਪਹਿਲਾਂ ਤਾਂ ਦੇਖੋ ਜੀ, ਇੱਕ ਲੜਕੀ ਨੂੰ ਮਾਤਾ ਪਿਤਾ ਵਿਸ਼ਵਾਸ ਕਰਕੇ ਭੇਜਦਾ ਤੇ ਉਹਦੇ ਨਾਲ ਹੋ ਕੀ ਰਿਹਾ, ਇਦੋਂ ਵੱਡਾ ਕਿਰਤ ਘਣ ਤੇ ਵੱਡਾ ਪਾਪ ਇਦੋਂ ਉੱਪਰ ਕੀ ਹੋ ਸਕਦਾ? ਤੇ ਇੱਕ ਮੈਂ ਥੋੜ੍ਹੀ ਜਿਹੀ ਆਪਣੇ ਗੱਲ ਸੋਚ ਸਾਂਝੀ ਕਰਨੀ ਚਾਹੁੰਦਾ, ਜਿਵੇਂ ਵੀਰੇ ਨੇ ਸਰਪੰਚ ਸਾਹਿਬ ਨੇ ਦੱਸਿਆ ਨਾ ਸਵੱਦੀ ਕਲਾਂ ਤੋਂ ਵੀ ਉਹ ਬੱਚੀਆਂ ਉੱਥੇ ਹੋਰ ਕਿਤੇ ਭੇਜ ਦੇਣੀਆਂ ਚਾਹੀਦੀਆਂ। ਇਹ ਬਿਲਕੁਲ ਇਹਨਾਂ ਦਾ ਵਧੀਆ ਸੁਝਾਅ, ਪਰ ਭੇਜਣ ਤੋਂ ਪਹਿਲਾਂ ਉਹਨਾਂ ਦਾ ਮੈਡੀਕਲ ਕੀਤਾ ਜਾਵੇ, ਕਿਉਂਕਿ ਜੇ ਅੱਜ ਭੇਜ ਦਿੰਦੇ ਨੇ, 1.5 ਮਹੀਨੇ ਬਾਅਦ ਮੈਡੀਕਲ, ਉਹ ਤਾਂ ਫਿਰ ਅਗਲੀ ਦੀ ਜਿੱਥੇ ਗਾਂਹ ਮਤਲਬ ਆਸ਼ਰਮ 'ਚ ਜਾਂ ਕਿਤੇ ਜਾਂਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣ ਗਈ ਨਾ। ਅੱਜ ਉਹਨਾਂ ਦੇ ਹਾਲਾਤ ਕੀ ਨੇ, ਉਹਦੇ ਮੈਡੀਕਲ ਦੀ ਰਿਪੋਰਟ, ਉਦੋਂ ਬਾਅਦ 'ਚ ਕਿਤੇ ਵੀ ਉਹ ਜਾ ਕੇ ਦੁਬਾਰਾ ਫਿਰ ਉਹਨਾਂ ਦੇ ਬਿਆਨ ਲਏ ਜਾ ਸਕਦੇ।
ਇਹ ਸਾਰੇ ਅਨਾਥ ਹੀ ਨੇ ਬੱਚੇ ਬਈ ਜਿਹੜੇ ਰਹਿੰਦੇ ਨੇ ਬਾਲ ਘਰ 'ਚ?
ਇਹਨਾਂ ਦਾ ਨਹੀਂ ਜੀ, ਸਭ ਤੋਂ ਜਿਹੜਾ ਸਿਸਟਮ ਹੈਗਾ ਪੰਘੂੜਾ ਘਰ ਬਣਾਇਆ ਹੋਇਆ। ਜਿਵੇਂ ਆਮ ਆਪਾਂ ਪ੍ਰਚਲਿਤ ਗੱਲ ਹੈਗੀ ਆ ਵੀ ਕਈ ਵਾਰੀ ਚਲੋ ਸੰਬੰਧ ਬਣ ਜਾਂਦੇ ਨੇ ਕਿਸੇ ਦੇ, ਉਹਨਾਂ ਦੇ ਬੱਚਾ ਹੋ ਜਾਂਦਾ, ਫਿਰ ਉਹ ਛੁਪਾਉਣ ਦੇ ਮਾਰੇ ਇੱਥੇ ਰੱਖ ਜਾਂਦੇ ਨੇ ਜਾਂ ਕੋਈ ਸੰਭਾਲ ਨਹੀਂ ਕਰ ਸਕਦੇ, ਉਸ ਤਰੀਕੇ ਨਾਲ ਬੱਚੇ ਇਹਨਾਂ ਕੋਲੇ ਆਉਂਦੇ ਨੇ ਤੇ ਫਿਰ ਉਹ ਚਲੋ ਇੱਥੇ ਹੀ ਪੜ੍ਹਦੇ ਨੇ, ਵੱਡੇ ਹੁੰਦੇ ਨੇ, ਜੋ ਵੀ ਸੰਸਕਾਰ ਦੇਣੇ ਨੇ ਉਹ ਤਾਂ ਇਹਨਾਂ ਨੇ ਦੇਣੇ ਆ ਨਾ, ਸਾਰਾ ਪ੍ਰਭਾਵ ਇਹਨਾਂ ਦਾ ਹੀ ਜਾਣਾ ਜੋ ਵੀ ਹੈਗਾ।
ਇੱਕ ਸਾਨੂੰ ਇਹ ਵੀ ਪਤਾ ਲੱਗਿਆ ਕਿ ਕੋਈ ਅੰਦਰੋਂ ਵੀ ਕੋਈ ਜਿਹੜੀਆਂ ਫੋਟੋਆਂ ਆਈਆਂ ਕੋਈ ਚੀਜ਼ ਦੀਆਂ, ਜਿਹੜੇ ਕੋਈ ਦਵਾਈਆਂ ਇਹੋ ਜਿਹੀਆਂ ਸੀਗੀਆਂ, ਕੋਈ ਇਤਰਾਜ਼ਯੋਗ ਸਮੱਗਰੀ ਸੀ।
ਇਹ ਨਾ ਜਦੋਂ ਮਸਲਾ ਚੱਲਿਆ ਜੀ ਜਗਰਾਉਂ ਦੇ ਵਿੱਚ, ਸੁਖਦੇਵ ਸਿੰਘ ਨਿਹੰਗ ਆ, ਉਹਨਾਂ ਦੀ ਛਾਉਣੀ ਆ ਜੀ, ਲੋਪੋਂ ਪਿੰਡ ਆ ਉਹਨਾਂ ਦਾ, ਉਹ ਡਾਇਰੈਕਟ ਜੱਥਾ ਲੈ ਕੇ ਉੱਥੇ ਚਲੇ ਗਏ, ਕਿਉਂਕਿ ਜਜ਼ਬਾ ਹੁੰਦਾ ਵੀ ਜਦੋਂ ਇਹੋ ਜਿਹੀ ਘਟਨਾ ਠੇਸ ਹਰੇਕ ਦੇ ਪਹੁੰਚਦੀ ਆ।
ਜੀ। ਹੂੰ ਹੂੰ। ਅੱਛਾ।
ਉਹ ਅੰਦਰ ਗਏ ਤਾਂ ਉਦੋਂ ਇਹ ਵੀ ਇੰਨੇ ਸੁਚੇਤ ਹੈ ਨਹੀਂ ਸੀ, ਹੁਣ ਤਾਂ ਇਹਨਾਂ ਨੇ ਗੇਟ ਗੂਟ ਮੈਨੂੰ ਲੱਗਦਾ ਦੁਬਾਰਾ ਲਾ ਤੇ, ਉੱਥੇ ਪੁਲਿਸ ਵੀ ਲੱਗੀ ਹੋਈ ਆ। ਅੰਦਰ ਜਾ ਕੇ ਜਦੋਂ ਉਹਨਾਂ ਨੇ ਇਹਨਾਂ ਦੀ ਲੈਬ ਚੈੱਕ ਕੀਤੀ, ਉੱਥੋਂ ਦਵਾਈਆਂ ਮਿਲੀਆਂ। ਉਹ ਮੇਰੇ ਕੋਲੇ ਘਰੇ ਆ ਗਏ, ਘਰੇ ਬੈਠ ਕੇ ਉਹਨਾਂ ਨੇ ਮੈਨੂੰ ਵੀਡੀਓ ਦਿਖਾਈ। ਉਹ ਵੀਡੀਓ ਉਹਨਾਂ ਕੋਲੇ, ਪਰ ਮੈਂ ਇੱਕ ਥੋੜ੍ਹਾ ਜਿਹਾ ਲੈ ਲਿਆ ਸੀਗਾ, ਸ਼ਾਇਦ ਮਿਲ ਗਿਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਉਹ ਸ਼ਾਰਟ। ਉਹਦੇ ਵਿੱਚ ਜਿਹੜੀ ਉਹ ਮੈਡੀਸਨ ਆ, ਹੁਣ ਇੰਗਲਿਸ਼ ਦੇ ਵਿੱਚ ਮੈਨੂੰ ਕੋਈ ਜ਼ਿਆਦਾ ਇਹਦੀ ਸਮਝ ਨਹੀਂ ਲੱਗਣੀ, ਜੇ ਕਲੋਜ਼ ਕਰਕੇ ਦਿਖਾ ਦਿਓ, ਉਹਦੇ ਸਾਰੇ ਅਰਥ ਕੱਢ ਲਿਓ ਕੀ ਨੇ ਇਹ ਜੀ। ਮੈਂ ਦੱਸ ਵੀ ਦਿੰਦਾ ਇਹਦੇ ਵਿੱਚ ਕੀ ਆ। ਇਹਦੇ ਵਿੱਚ ਬੱਚੇ ਨੂੰ ਉਮਰ ਤੋਂ ਪਹਿਲਾਂ ਉਹਨੂੰ ਵੱਡਾ ਕਰਨਾ, ਇੱਕ ਤਾਂ ਇਹ ਮੈਡੀਸਨ ਦਾ ਵਿੱਚ ਉਹਦੇ ਵਿੱਚ ਪਾਇਆ ਜਾਂਦਾ ਸਾਲਟ।
ਜੀ।
ਦੂਜਾ ਜਿਵੇਂ ਸਾਡੀਆਂ ਕੋਈ ਧੀਆਂ ਭੈਣਾਂ ਨੂੰ ਕੋਈ ਨੁਕਸ ਵਾ, ਹੈ ਨਾ, ਕਮਜ਼ੋਰੀ ਆ ਕਿਸੇ ਪੱਖੋਂ, ਸਰੀਰਕ ਪੱਖੋਂ, ਉਹਦੇ ਲਈ ਕਮਜ਼ੋਰੀ ਦੂਰ ਕਰਨੀ ਤੇ ਉਹਨਾਂ ਨੂੰ ਮਤਲਬ ਸਰੀਰਕ ਸੰਬੰਧ ਬਣਾਉਣ ਲਈ ਤਿਆਰ ਕਰਨਾ, ਉਤੇਜਿਤ ਕਰਨਾ, ਉਹ ਦਵਾਈ ਦਾ ਸਾਲਟ ਹੈ ਇਹਦੇ ਵਿੱਚ।
ਹੂੰ। ਉਤੇਜਿਤ ਕਰਨਾ।
ਉਹ ਦਵਾਈ ਇੱਕ ਨਹੀਂ, ਦੋ ਨਹੀਂ ਸ਼ੀਸ਼ੀਆਂ, ਉੱਥੇ ਹਜ਼ਾਰਾਂ ਸ਼ੀਸ਼ੀਆਂ ਦੀ ਵੀਡੀਓ ਬਣਾ ਕੇ ਸੁਖਦੇਵ ਸਿੰਘ ਲੈ ਗਏ, ਦਵਾਈ ਕੋਲੇ ਲੈ ਗਏ ਨੇ।
ਇਹ ਡੇਰੇ 'ਚ ਪਈ ਸੀ।
ਇਹ ਡੇਰੇ 'ਚ ਪਈ ਸੀ। ਤੇ ਇਹ ਦਵਾਈਆਂ ਦਾ ਅਰਥ ਦੇਖੋ ਨਿਕਲਦੇ ਕੀ ਆ, ਫਿਰ ਐਵੇਂ ਤਾਂ ਨਹੀਂ ਪਿੱਟਦੇ ਅਸੀਂ। ਸਾਨੂੰ ਹੁਣ ਇਲਾਕੇ ਵਾਲੇ ਕਹਿਣ ਲੱਗ ਜਾਂਦੇ ਆ ਜੀ, ਇਹ ਵੀ ਅਸੀਂ ਖੁੱਲ੍ਹਾ ਚੈਲੰਜ ਕਰਦੇ ਆ, ਇਹ ਗੁਰੂ ਸਾਹਿਬ ਦੀ ਦਿੱਤੀ ਹੋਈ ਬਖਸ਼ਿਸ਼ ਆ, ਦਮਾਲੇ ਐਵੇਂ ਨਹੀਂ ਬੰਨੀ ਫਿਰਦੇ ਜੀ, ਵਿਕ ਜਾਣਗੇ, ਇਹ ਵਿਕਾਊ ਮਾਲ ਆ। ਜੇ ਜ਼ਰੂਰਤ ਆ ਸਾਡੇ ਨਾਲ ਖੜੋ, ਆ ਕੇ ਪਤਾ ਲੱਗੇ ਵੀ ਕਿੱਥੇ ਕਿੱਥੇ ਜਾਣਾ ਪੈਂਦਾ। ਜੇ ਲੱਤਾਂ ਭਾਰ ਝੱਲਦੀਆਂ ਨਾ, ਆ ਕੇ ਖੜੋ ਇੱਥੇ, ਇਹ ਇੱਕ ਵਾਰੀ ਜਨਮ ਲੈਣਾ, ਬਾਰ-ਬਾਰ ਨਹੀਂ ਲੈਣਾ। ਮੈਂ ਔਨ ਕੈਮਰਾ ਕਹਿੰਦਾ, ਇਹ ਤੋਂ ਭੱਜਦੇ ਨਹੀਂ। ਕਾਨੂੰਨ ਦੇ ਪੱਖੋਂ ਕਮਜ਼ੋਰ ਹੈ ਜੀ, ਉਹ ਸਾਡੇ ਹੱਥ 'ਚ ਨਹੀਂ ਹੈਗਾ, ਪਰ ਡਰ ਕੇ ਭੱਜਾਂਗੇ, ਵਿਕ ਜਾਂਗੇ, ਅੱਜ ਦੀ ਗੱਲ ਨਹੀਂ ਕਰਦੇ। ਜਿੰਨੇ ਵਿਸ਼ਵਾਸ ਹੈਗੇ ਗੁਰੂ ਸਾਹਿਬ ਨੇ ਦਿੱਤੇ ਆ ਨਾ, ਕਲਗੀਧਰ ਦਾ ਖੂਨ ਰਗਾਂ ਦੇ ਵਿੱਚ ਹੈਗਾ। ਇਹ ਸਾਡਾ ਪਿਛੋਕੜ ਪਤਾ ਕਰ ਲਓ, ਸਰਦਾਰ ਬਹਾਦਰ ਸਿੰਘ ਜੀ ਪਿਤਾ ਜੀ ਨੇ ਮੇਰੇ। 84 ਤੋਂ ਬਾਅਦ ਅਸੀਂ ਪੂਰਾ ਉਹ ਤਸ਼ੱਦਦ ਹੰਢਾਇਆ ਵੀ ਆ, ਸਰੀਰਕ ਤੌਰ ਤੇ ਵੀ, ਜਿਹੜਾ ਵੀ ਬਾਪੂ ਦੀਆਂ ਕੱਟੀਆਂ ਹੋਈਆਂ। ਉਹਨਾਂ ਨੇ ਸਾਨੂੰ ਜਨਮ ਦਿੱਤਾ, ਅਸੀਂ ਵਿਕ ਜਾਂਗੇ। ਇਹ ਜਿਹੜੀ ਦੁੱਕੀ ਤਿੱਕੀ ਬੋਲਦੀਆਂ ਨੇ, ਇਹ ਵੀ ਸੁਣ ਲੈਣਾ। ਆਪਾਂ ਸਿੱਧਾ ਸਪਸ਼ਟ ਹੋ ਕੇ ਕਹਿੰਦੇ, ਜਾਂ ਤਾਂ ਬਰਾਬਰ ਆਏ ਖੜੋ, ਪਤਾ ਲੱਗੇ ਤੁਹਾਨੂੰ ਕਿੱਥੇ ਕਿੱਥੇ ਕੀ ਕੀ ਭਾਅ ਵਿਕਦੀ ਆ। ਇਹ ਜੇ ਅਸੀਂ ਵੀ ਸਮਝੀਏ ਇੰਨੀ ਗੱਲ, ਸਾਨੂੰ ਵੀ ਕਹਿੰਦਾ ਪੰਗਾ ਅਸੀਂ ਕਿਹਦੇ ਨਾਲ ਲਈ ਬੈਠੇ ਹਾਂ, ਸਾਨੂੰ ਪਤਾ ਇਹ ਚੀਜ਼ ਦਾ। ਅਸੀਂ ਨਹੀਂ ਡਰਦੇ ਹੈਗੇ। ਮਰਨਾ ਇੱਕ ਦਿਨ ਆ, ਇੱਥੋਂ ਨਿਕਲਣਾ 8 ਕਿਲੋਮੀਟਰ ਜਾਣਾ ਪਿੰਡ ਦਾ, ਗੱਡੀ ਵੱਜ ਗਈ ਕੀ ਕਰਾਂਗੇ? ਮਰਨਾ ਤਾਂ ਹੈਗਾ, ਲੱਤਾਂ ਐਕਸੀਡੈਂਟ 'ਚ ਟੁੱਟ ਜਾਂਦੀਆਂ। ਜੇ ਇਹਨਾਂ ਦੇ ਹੱਥੋਂ ਕੁਝ ਲਿਖਿਆ ਤਾਂ ਵੀ ਨਹੀਂ ਡਰਦੇ, ਸਾਡੇ ਹੱਥੋਂ ਕੁਝ ਕਰਨਾ ਲਿਖਿਆ ਸੀ ਤਾਂ ਵੀ ਨਹੀਂ ਡਰਦੇ। ਪਰ ਅਸੀਂ ਕਾਨੂੰਨ ਦੇ ਦਾਇਰੇ 'ਚ ਸ਼ਾਂਤਮਈ ਤਰੀਕੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ, ਸਹਿਜ ਤੇ ਸ਼ਾਂਤੀ ਨੂੰ ਰੱਖ ਕੇ ਚੱਲਣਾ। ਅਪੀਲ ਦੁਬਾਰਾ ਸਾਡੀ ਫੇਰ ਆ ਇਲਾਕਾ ਨਿਵਾਸੀਆਂ ਨੂੰ, ਸਾਡੇ ਤੇ ਤਾਂ ਬਖਸ਼ਿਸ਼ ਹੈਗੀ ਹੈ ਜੀ, ਅਸੀਂ ਤਾਂ ਨਹੀਂ ਕਦੇ ਗਏ, ਨਾ ਹੀ ਜਾਣਾ ਅਸੀਂ, ਹੈ ਕਿ ਨਹੀਂ? ਜੇ ਇਲਾਕੇ ਨੂੰ ਬਚਾਉਣਾ ਚਾਹੁੰਦੇ ਹੋ, ਧੀਆਂ ਭੈਣਾਂ ਨੂੰ ਸੇਫ ਰੱਖਣਾ ਚਾਹੁੰਦੇ ਹੋ, ਸਾਡੇ ਇਲਾਕੇ ਦਾ ਚੰਗਾ ਮਾਹੌਲ, ਗੁਰਸਿੱਖੀ ਨਾਲ ਲੋਕਾਂ ਨੂੰ ਜੋੜਨਾ, ਤਾਂ ਲੋਕ ਲਹਿਰ ਬਣ ਕੇ ਇਹਨਾਂ ਦੇ ਖਿਲਾਫ ਖੜਨਾ ਪੈਣਾ।
ਬਾਈ ਜੀ, ਇਲਾਕੇ ਵਾਲੇ ਫਿਰ ਇੰਨਾ ਮਤਲਬ ਝਿਜਕਦੇ ਕਿਉਂ ਨੇ ਬੋਲਣੋਂ? ਬਹੁਤ ਵਾਰ ਅਸੀਂ ਟਰਾਈ ਕੀਤਾ, ਬੋਲ ਪੈਂਦੇ ਨੇ, ਪਰ ਔਨ ਰਿਕਾਰਡ ਬੋਲਣਾ ਚਾਹੁੰਦੇ ਨਹੀਂ ਉਹ। ਕੀ ਕੋਈ ਡਰ ਆ ਡੇਰੇ ਦਾ ਇੰਨਾ ਜ਼ਿਆਦਾ?
ਹੁਣ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਇਹ ਸਿੱਧੀ ਧਮਕੀ ਨਹੀਂ ਦਿੰਦੇ। ਅੱਜ ਜਿੱਦਣ ਅਸੀਂ ਮਸਲਾ ਚੱਲਿਆ, ਸਾਡੇ ਕੋਲੇ ਵੀਡੀਓ ਆ ਗਈ, ਮੈਂ ਪੋਸਟ ਪਾਤੀ। ਜਦੋਂ ਤਸਦੀਕ ਹੋ ਗਿਆ ਵੀ ਬਾਕੀ ਸ਼ੰਕਰਾ ਇਹ ਕਰਤੂਤ ਇਹਦੀ ਆ, ਪਹਿਲਾਂ ਮੈਂ ਵੀਡੀਓ ਦੇਖੀ, ਇੱਕ ਬੰਦੇ ਨੂੰ ਦਿਖਾਈ, ਉਹ ਕਹਿੰਦਾ ਬਾਕੀ ਇਹ ਆ। ਮੈਂ ਇੱਕ ਪੋਸਟ ਪਾਤੀ ਵੀ ਇਹਦਾ ਆਉਣ ਵਾਲੇ ਦਿਨਾਂ 'ਚ ਪਰਦਾਫਾਸ਼ ਹੋਊਗਾ, ਵੀ ਇਹਦੀ ਕਾਲੀ ਕਰਤੂਤ ਸਾਹਮਣੇ ਆ ਰਹੀ ਆ। ਉਹ ਦੂਜੇ ਤੀਜੇ ਦਿਨ ਵੀਡੀਓ ਸਾਈਡਾਂ ਤੋਂ ਵਾਇਰਲ ਹੋ ਕੇ ਸਾਰੇ ਇਲਾਕੇ ਦੇ ਵਿੱਚ ਫੈਲ ਗਈ। ਇਹਨਾਂ ਨੇ ਫਿਰ ਆਪਦੀ ਜ਼ੋਰ ਅਜਮਾਈ ਸ਼ੁਰੂ ਕਰਤੀ ਜੀ। ਡਿਪਟੀ ਸਾਹਿਬ ਦੇ ਦਰਖਾਸਤ ਦਿੱਤੀ, ਇੱਕ ਬੰਦਾ ਤਰੀਕੇ ਨਾਲ ਭੇਜਿਆ, ਉਹਦੀ ਕਹਾਣੀ ਕੀ, ਉਹਨੇ ਸਟੋਰੀ ਕੀ ਤਿਆਰ ਕੀਤੀ। ਉਹ ਜੀ ਇੱਕ ਨੇ ਪੰਗਾ ਲਿਆ ਸੀ, ਉਹਦੇ ਫੇਟ ਮਰਵਾਤੀ। ਉਹ ਮੈਂ ਸੁਣੀ ਗਿਆ 15 ਕੁ ਮਿੰਟ, ਇੱਕ ਦਾ ਪਤਾ ਹੀ ਨਹੀਂ ਲੱਗਿਆ ਕਿੱਧਰ ਗਿਆ। ਮੈਂ ਕਿਹਾ ਗੱਲ ਸੁਣ ਮੇਰੀ, ਇਹਦੇ ਕੋਲੇ ਜਨਮ ਤੇ ਮੌਤ ਦਾ ਅਧਿਕਾਰ ਇਹਦੇ ਕੋਲੇ ਆ। ਪਰਮਾਤਮਾ ਜਨਮ ਦੇਣ ਵਾਲਾ, ਪਰਮਾਤਮਾ ਮੌਤ ਦੇਣ ਵਾਲਾ। ਦੁੱਕੀ ਦਾ ਜਿਹੜਾ ਬੰਦਾ ਪਖੰਡੀ, ਤੂੰ ਸਟੋਰੀਆਂ ਸਾਨੂੰ ਸੁਣਾਉਣਾ, ਅਸੀਂ ਨਾ ਕਿਸੇ ਤੋਂ ਡਰਨਾ ਨਾ ਡਰੇ ਆ। ਇਹ ਫੇਟਾਂ ਮਰਵਾਵੇ, ਇਹ ਕੁਛ ਕਰੇ, ਜੋ ਇਹਨੇ ਕਰਨਾ ਕਰ ਲਵੇ, ਪਰ ਅਸੀਂ ਜਿੱਥੇ ਖੜ੍ਹੇ ਹਾਂ ਖੜਾਂਗੇ। ਪਰ ਇਲਾਕੇ ਨੂੰ ਅਸੀਂ ਇਹ ਜਗਾਉਣ ਦੇ ਲਈ ਇਹ ਗੱਲਾਂ ਕਹਿਣੀਆਂ ਪੈਂਦੀਆਂ ਨਹੀਂ, ਅੱਜ ਤੱਕ ਅਸੀਂ ਨਹੀਂ ਬੋਲੇ ਸੀਗੇ। ਕਹਿਣ ਦਾ ਮਤਲਬ ਸਿੱਧੀ ਧਮਕੀ ਵੀ ਨਹੀਂ ਦਿੰਦੇ, ਲੋਕਾਂ ਤੇ ਪ੍ਰੈਸ਼ਰ ਹੀ ਇਹੋ ਜਿਹਾ ਪਿਆ। ਕਾਲਾ ਇਲਮ ਆ ਜੀ ਇਹਦੇ ਕੋਲ। ਇਹਦੇ ਅੰਦਰ ਜਾਣ ਵਾਲੇ ਤਿੰਨ ਚਾਰ ਤਾਂ ਮੈਨੂੰ ਉਹ ਮਿਲੇ ਜਿਹੜੇ ਅੰਦਰ ਜਾਂਦੇ 10-15 ਸਾਲਾਂ ਤੋਂ। ਇਹਦੇ ਕੋਲੇ ਕਾਲਾ ਇਲਮ ਆ, ਬੈਠੇ ਮੈਂ ਮੇਰੇ ਕੋਲ ਛੱਡ ਇਹਨੂੰ, ਬਿਠਾ ਸਾਡੇ ਨਾਲ, ਇਹਦਾ ਕਾਲਾ ਇਲਮ ਮੈਂ ਦੇਖਦਾ ਕਿਹੜਾ ਕਾਲਾ ਇਲਮ ਹੈ ਇਹਦੇ ਕੋਲੇ। ਲੋਕਾਂ ਨੂੰ ਮਤਲਬ ਡਰਾਇਆ ਹੀ ਹੋਰ ਤਰੀਕੇ ਨਾਲ ਹੋਇਆ ਆ। ਕਾਲਾ ਇਲਮ ਤਾਂ ਸਾਹਮਣੇ ਆ ਗਿਆ, ਕੀ ਆ ਇਹਦੇ ਕੋਲ, ਦੀਂਹਦਾ ਨਹੀਂ ਕਰਤੂਤ ਉਹਦੀ, ਦੇਖੋ ਉਹ ਆ ਕਾਲਾ ਇਲਮ ਇਹ।
ਕੁੜੀ ਦਾ ਪਰਿਵਾਰ ਸੀਗਾ, ਉਹਦਾ ਤਾਂ ਨਹੀਂ ਕੋਈ ਬਾਅਦ ਦੇ ਵਿੱਚ ਕੁਛ ਰਿਐਕਸ਼ਨ ਆਇਆ, ਕੋਈ ਉਸਨੇ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ, ਜੇ ਉਹ ਪੀੜਤ ਨੇ ਜਾਂ ਕੀ ਸੀ, ਕੀ ਸਹਿਮਤੀ ਸੀ, ਕੀ ਸਹਿਮਤੀ ਨਾਲ ਨਹੀਂ ਉਹ ਵੀਡੀਓ ਬਣੀ, ਜਾਂ ਜੋ ਕੁਝ ਵੀ ਵੀਡੀਓ ਦੇ ਵਿੱਚ ਚੱਲ ਰਿਹਾ ਸੀ, ਕੀ ਉਹ ਸਹਿਮਤੀ ਸੀ ਜਾਂ ਸਹਿਮਤੀ ਤੋਂ ਬਿਨਾਂ ਸੀ?
ਦੇਖੋ, ਇਹਦੇ ਬਾਰੇ ਵੀ ਆਪਾਂ 2 ਮਿੰਟ ਦੱਸ ਦਈਏ ਜੀ, ਕਿਉਂਕਿ ਇੰਨਾ ਕਾਨੂੰਨ ਨੂੰ ਆਪਾਂ ਵੀ ਸਮਝਦੇ ਹਾਂ। ਜਦੋਂ ਕਿ ਇਸ ਤਰ੍ਹਾਂ ਤਰੀਕੇ ਨਾਲ ਰਿਲੇਸ਼ਨ ਬਣਦੇ ਨੇ, ਜੇ ਸਹਿਮਤੀ ਹੈ ਤਾਂ ਉੱਤੇ ਕਾਨੂੰਨੀ ਕਾਰਵਾਈ ਕੋਈ ਨਹੀਂ ਹੁੰਦੀ। ਪਰ ਅਸੀਂ ਫੇਰ ਦੁਬਾਰਾ ਪਹਿਲਾਂ ਵੀ ਅਸੀਂ ਕਹਿ ਚੁੱਕੇ ਹਾਂ ਕੈਮਰੇ ਦੇ ਵਿੱਚ, ਤੇ ਫੇਰ ਉਸ ਲੇਡੀ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਵੀ ਜੇ ਕਿਸੇ ਤਰੀਕੇ ਨਾਲ ਉਹਨੂੰ ਡਰਾਇਆ ਗਿਆ, ਧਮਕਾਇਆ ਗਿਆ ਜਾਂ ਵਰਗਲਾਇਆ ਗਿਆ ਗੱਲਾਂ ਦੇ ਵਿੱਚ ਲੈ ਕੇ, ਕਈ ਵਾਰ ਇਹ ਕਹਿ ਦਿੰਦੇ ਹੁੰਦੇ ਆ ਜੀ ਸਾਡਾ ਮਤਲਬ ਪ੍ਰਮਾਤਮਾ ਨੇ ਇਹ ਉਹ ਬੜਾ ਇਹਨਾਂ ਕੋਲੇ ਕਹਾਣੀਆਂ ਰਚਣ ਨੂੰ ਹੁੰਦੀਆਂ, ਉਸ ਤਰੀਕੇ ਦੇ ਨਾਲ ਕੋਈ ਸ਼ੋਸ਼ਣ ਕੀਤਾ ਗਿਆ, ਉਹ ਆ ਕੇ ਬਿਆਨ ਦੇਵੇ ਤੇ ਪਰਚਾ ਬਣ ਜਾਣਾ। ਜਦੀ ਜੇ ਮਤਲਬ ਉਹ ਨਹੀਂ ਆਉਣਾ ਚਾਹੁੰਦੇ ਤੇ ਫਿਰ ਆਪਣੀ ਜਿਹੜੀ ਕਾਨੂੰਨੀ ਕਾਰਵਾਈ ਆ ਅਜੇ ਤੱਕ ਇੱਥੇ ਰੁਕੀ ਹੈ, ਜਿਹੜੀ ਧਾਰਮਿਕ ਭਾਵਨਾ ਦੀ ਠੇਸ ਪਹੁੰਚਾਉਣ ਦੀ, ਤੇ 299 ਦੀ ਧਾਰਾ ਲੱਗ ਚੁੱਕੀ ਹੈ। ਦੇਖੋ, ਇਸ ਇੱਕ ਬੜੀ ਮਤਲਬ ਨਮਰਤਾ ਸਹਿਤ ਬੇਨਤੀ ਹੈ ਜੀ, ਇਹ ਉੱਥੇ ਬਹੁਤ ਜਾਂਦੇ ਨੇ, ਹਜ਼ਾਰਾਂ ਲੱਖਾਂ 'ਚ ਆਵਾਜਾਈ ਹੈਗੀ ਆ, ਧੀਆਂ ਭੈਣਾਂ ਸਾਡੀਆਂ ਬਰਾਬਰ ਦੀਆਂ ਨੇ, ਸਾਰੀਆਂ ਗਲਤ ਨਹੀਂ ਹੈਗੀਆਂ ਉੱਥੇ। ਜੇ ਮਤਲਬ ਇਹ ਕੋਈ ਮੈਸੇਜ ਇਸ ਤਰੀਕੇ ਦਾ ਜਾ ਰਿਹਾ, ਉਹ ਵੀ ਅਸੀਂ ਖੰਡਨ ਕਰਦੇ ਹਾਂ ਵੀ ਸਾਰੀ ਮਤਲਬ ਜਿੰਨੇ ਉੱਥੇ ਜੇ ਕਹੀਏ ਤਾਂ 100 ਜਾਂਦੇ ਆ ਮਤਲਬ ਪਰਿਵਾਰ, 100 ਦੇ 100 ਪਰਿਵਾਰ ਗਲਤ ਨਹੀਂ ਹੈਗਾ। ਫਸ ਜਾਂਦਾ ਜਿਹੜਾ ਇਹਦੇ ਜਾਲ ਦੇ ਵਿੱਚ, ਬੜੇ ਤਰੀਕੇ ਦੇ ਨਾਲ ਇਸ ਜਾਲ ਦੇ ਵਿੱਚ ਫਸਾਉਂਦੇ ਨੇ, ਉਹਦੇ ਨਾਲ ਇਸ ਤਰੀਕੇ ਦੀਆਂ ਘਟਨਾਵਾਂ ਹੁੰਦੀਆਂ ਨੇ। ਜਿਹੜੇ ਸਾਰੇ ਜਾਂਦੇ ਆ, ਕੋਈ ਸਾਰੇ ਪੀੜਤ ਨਹੀਂ ਹੈਗੇ ਉੱਥੇ। ਹਾਂਜੀ।
ਇਹ ਤਾਂ ਅਸੀਂ ਵੀ ਕਹਿੰਦੇ ਹਾਂ ਕਿ ਸਾਰੇ ਕੋਈ ਵੀ ਲੋਕ ਹਮੇਸ਼ਾ ਇਹ ਨਹੀਂ ਹੁੰਦਾ ਕਿ ਸਾਰੇ ਹੀ ਇੱਕੋ ਜਿਹੇ ਹੋਣ, ਬਹੁਤ ਚੰਗੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਕੋਈ ਮਾੜੇ ਨਿਕਲਦੇ ਆ। ਪਰ ਇਹ ਮਾਮਲਾ ਤਾਂ ਵਧਿਆ ਕਿਉਂਕਿ ਡੇਰੇ ਦਾ ਨਾਂ ਆਇਆ, ਔਰ ਡੇਰੇ ਨੂੰ ਲੈ ਕੇ ਪੰਜਾਬ ਦੇ ਵਿੱਚ ਕੀ ਧਾਰਨਾ ਹੈ, ਪਿਛਲੇ 3-4 ਸਾਲਾਂ ਦੇ ਵਿੱਚ ਡੇਰਿਆਂ ਨੂੰ ਲੈ ਕੇ ਕੀ ਕੁਝ ਪੰਜਾਬ ਦੇ ਵਿੱਚ ਹੋਇਆ, ਉਹ ਵੀ ਸਭ ਨੇ ਦੇਖਿਆ। ਸੋ ਪਿੰਡ ਵਾਲਿਆਂ ਦਾ ਪੱਖ ਵੀ ਲਿਆਉਣਾ ਜ਼ਰੂਰੀ ਸੀ। ਅਸੀਂ pro Punjab TV ਦੀ ਪਹਿਲਾਂ ਡੇਰੇ ਦਾ ਪੱਖ ਲਿਆ ਸਭ ਤੋਂ ਪਹਿਲਾਂ, ਕਿਉਂਕਿ ਜਿੱਥੋਂ ਦੀ ਵੀਡੀਓ ਆਈ ਉਹਨਾਂ ਨੇ ਕਿਹਾ ਕਿ ਅਸੀਂ ਸਹੀ ਹਾਂ, ਬਦਨਾਮ ਕੀਤਾ ਜਾ ਰਿਹਾ। ਪਰ ਫਿਰ ਦੋ ਪੱਖ ਵੀ ਲੈਣੇ ਹੁੰਦੇ ਨੇ। ਦੂਸਰਾ ਪੱਖ ਜਿਹੜਾ ਅਸੀਂ ਲਿਆ ਹੁਣ ਪਿੰਡ ਵਾਲਿਆਂ ਦਾ ਕਿ ਭਾਈ ਤੁਸੀਂ ਦੱਸੋ, ਤੁਸੀਂ ਕਿਸ ਤੇ ਕਹੋਗੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਮੁੱਲਾਂਪੁਰ ਦਾਖਾ।